ਤੁਸੀਂ ਵੇਖ ਰਹੇ ਹੋ Effect ਪੰਜਾਬੀ ਚੈਨਲ।
ਜਿੱਤੂਗਾ ਵੇ ਜਿੱਤੂਗਾ, ਹਾਥੀ ਵਾਲਾ ਜਿੱਤੂਗਾ, ਜਿੱਤੂਗਾ ਵੇ ਜਿੱਤੂਗਾ, ਹਾਥੀ ਵਾਲਾ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਵੋਟ ਹਮਾਰਾ, ਰਾਜ ਤੁਹਾਰਾ, ਨਹੀਂ ਚਲੇਗਾ, ਨਹੀਂ ਚਲੇਗਾ। ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਜਿੰਦਾਬਾਦ, ਜਿੰਦਾਬਾਦ। ਜਿੱਤੂਗਾ ਵੇ ਜਿੱਤੂਗਾ, ਹਾਥੀ ਵਾਲਾ ਜਿੱਤੂਗਾ, ਜਿੱਤੂਗਾ ਵੇ ਜਿੱਤੂਗਾ, ਹਾਥੀ ਵਾਲਾ। ਜੈ ਭੀਮ, ਜੈ ਭਾਰਤ।
ਕੋਈ ਨਹੀਂ, ਬੈਠੇ ਰਹਿਣ ਦਿਓ, ਕੋਈ ਗੱਲ ਨਹੀਂ।
ਅੱਜ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ, ਉਮੀਦਵਾਰ ਲੋਕ ਸਭਾ ਹਲਕਾ ਸ਼੍ਰੀ ਬੰਗਾ ਬਹੁਜਨ ਸਮਾਜ ਪਾਰਟੀ ਤੋਂ ਆਪਣੀ ਬੰਗਾ ਵਿਧਾਨ ਸਭਾ ਦੀ ਫੇਰੀ ਦੌਰਾਨ ਪਿੰਡ ਵਿੱਚ ਆਏ ਔਰ ਪਿੰਡ ਮੰਢਾਲੀ ਦੇ ਸਾਰੇ ਸਮੁੱਚੇ ਵਰਕਰਾਂ, ਸਪੋਰਟਰਾਂ, ਵੋਟਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ। ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਵੱਡੀ ਗਿਣਤੀ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਵਰਕਰ, ਸਮਰਥਕ ਤੇ ਬੀਬੀਆਂ ਭੈਣਾਂ ਇਸ ਮੌਕੇ ਤੇ ਹਾਜ਼ਰ ਹੋਈਆਂ। ਔਰ ਗੜ੍ਹੀ ਸਾਹਿਬ ਨੇ ਅੱਜ ਦੇ ਇਸ ਮੌਕੇ ਤੇ ਜਿਹੜਾ ਬਾਬਾ ਸਾਹਿਬ ਦੇ ਚਰਨਾਂ ਵਿੱਚ ਨਤਮਸਤਕ ਹੁੰਦੇ ਹੋਏ ਪਿੰਡ ਮੰਢਾਲੀ ਦੇ ਵਾਸੀਆਂ ਨੂੰ ਇਹ ਉਮੀਦ ਜਤਾਈ ਆ ਕਿ ਜਿੱਦਾਂ ਪਹਿਲਾਂ ਵੱਡੇ ਮਾਰਜਨ ਦੇ ਨਾਲ ਤੁਸੀਂ ਬਹੁਜਨ ਸਮਾਜ ਪਾਰਟੀ ਨੂੰ ਹਮੇਸ਼ਾ ਇਸ ਨਗਰ ਦੇ ਵਿੱਚੋਂ ਜਿੱਤ ਦਿਵਾਉਂਦੇ ਰਹੇ ਹੋ, ਇਸ ਵਾਰ ਵੀ ਜਿਹੜਾ ਇੱਕ ਤਰਫਾ ਜਿਹੜੀ ਜਿੱਤ ਦਵਾ ਕੇ ਬਹੁਜਨ ਸਮਾਜ ਪਾਰਟੀ ਦੇ ਹਾਥੀ ਨੂੰ ਮਜ਼ਬੂਤ ਕਰੋਗੇ। ਔਰ ਅਸੀਂ ਵੀ ਪੰਜ ਸਾਰਿਆਂ ਨੇ ਜਿਹੜਾ ਵਰਕਰਾਂ ਸਮਰਥਕਾਂ ਨੇ ਵੱਡੇ ਜੋਸ਼ੋ ਖਰੋਸ਼ ਦੇ ਨਾਲ ਅੱਜ ਦੇ ਇਸ ਪ੍ਰੋਗਰਾਮ ਵਿੱਚ ਹਿੱਸਾ ਲਿਆ ਔਰ ਪ੍ਰਧਾਨ ਜੀ ਨੂੰ ਵਿਸ਼ਵਾਸ ਦਿਵਾਇਆ ਕਿ ਜਿੱਦਾਂ ਅਸੀਂ ਪਹਿਲਾਂ ਤੋਂ ਬਹੁਜਨ ਸਮਾਜ ਪਾਰਟੀ ਨੂੰ ਵੱਡੀ ਲੀਡ ਜਿਤਾ ਕੇ ਇਸ ਨਗਰ ਵਿੱਚੋਂ ਭੇਜਦੇ ਰਹੇ ਹਾਂ, ਇਸ ਵਾਰ ਵੀ ਜਿਹੜਾ ਤੁਹਾਡਾ ਚਿਹਰਾ ਮੋਹਰਾ, ਕਿਉਂਕਿ ਇੱਕ ਤਾਂ ਉਹ ਲੋਕਲ ਉਮੀਦਵਾਰ ਨੇ, ਦੂਜਾ ਇਕੱਲੇ ਇਸ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ ਜਿਸ ਕਮਿਊਨਿਟੀ ਦਾ ਬਹੁਤ ਵੱਡਾ ਇਸ ਅ, ਅ, ਲੋਕ ਸਭਾ ਦੇ ਵਿੱਚ ਵੋਟ ਬੈਂਕ ਆ। ਸੋ ਸਾਰੇ ਸਾਥੀਆਂ ਨੇ ਅੱਜ ਦੇ ਇਸ ਮੌਕੇ ਤੇ ਬਹੁਤ ਵੱਡਾ ਵਿਸ਼ਵਾਸ ਪ੍ਰਗਟ ਕਰਵਾਇਆ ਔਰ ਪ੍ਰਧਾਨ ਜੀ ਨੇ ਵੀ ਪੂਰਾ ਜਿਹੜਾ ਜੋਸ਼ੋ ਖਰੋਸ਼ ਦੇ ਨਾਲ ਆਏ ਹੋਏ ਲੋਕਾਂ ਦਾ ਧੰਨਵਾਦ ਵੀ ਕੀਤਾ ਔਰ ਸਵਾਗਤ ਵੀ ਜਿਹੜਾ ਪਿੰਡ ਵਾਸੀਆਂ ਨੇ ਕੀਤਾ। ਔਰ ਅੱਜ ਪ੍ਰਧਾਨ ਜੀ ਸਵੇਰੇ ਅੱਠ ਵਜੇ ਜਿਹੜਾ ਉਹਨਾਂ ਦਾ ਪ੍ਰੋਗਰਾਮ ਕੋਥੜਾ ਸੀਗਾ, ਵਜੇ ਬੈ- ਆਪਣੇ ਬਹਿਰਾਮ ਹਾਲ ਵਿੱਚ, ਗਿਆਰਾਂ ਵਜੇ ਭੁਰਮ ਮਜਾਰਾ, ਇਸੇ ਤਰ੍ਹਾਂ ਪੂਰੇ ਬੰਗਾ ਹਲਕੇ ਦੀਆਂ ਬਾਰਾਂ ਮੀਟਿੰਗਾਂ ਨੂੰ ਸੰਬੋਧਨ ਕਰਦੇ ਹੋਏ ਲੋਕਾਂ ਨੂੰ ਜਿਹੜਾ ਜਨ ਸੰਪਰਕ ਦੀ ਮੁਹਿੰਮ ਜਿਹੜੀ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਆ, ਕਿਉਂਕਿ ਇਲੈਕਸ਼ਨ ਦੇ ਵਿੱਚ ਇੱਕ ਦੋ ਦਿਨ ਰਹਿੰਦੇ ਆ। ਸੋ ਸਮੁੱਚੇ ਸਾਥੀਆਂ ਦਾ ਜਿਹੜੇ ਅੱਜ ਸਾਡੇ ਨਿੱਕੀ ਜਿਹੀ ਕਾਲ ਤੇ ਇੱਥੇ ਅੱਜ ਹਾਜ਼ਰ ਹੋਏ ਆ, ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ, ਨੌਜਵਾਨ ਸਾਥੀ, ਬਜ਼ੁਰਗ ਸਾਥੀ, ਜਿਨ੍ਹਾਂ ਨੇ ਅੱਜ ਆਪਣੇ ਟਾਈਮ ਵਿੱਚੋਂ ਟਾਈਮ ਕੱਢ ਕੇ ਗੜ੍ਹੀ ਸਾਹਿਬ ਦੇ ਸਵਾਗਤ ਲਈ ਇੱਥੇ ਪਹੁੰਚੇ ਆ, ਔਰ ਉਹਨਾਂ ਨੂੰ ਜਿਹੜਾ ਧੰਨਵਾਦ ਵੀ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਔਰ ਉਹਨਾਂ ਤੋਂ ਆਸ ਔਰ ਭਰੋਸਾ ਵੀ ਕਰਦੇ ਆ ਕਿ ਜਿੱਦਾਂ ਪਹਿਲਾਂ ਵੱਡੇ ਮਾਰਜਨ ਦੇ ਨਾਲ ਬਹੁਜਨ ਸਮਾਜ ਪਾਰਟੀ ਇਸ ਨਗਰ ਵਿੱਚੋਂ ਜਿੱਤਦੀ ਰਹੀ ਆ, ਇਸ ਵਾਰ ਵੀ ਜਿਹੜਾ ਇੱਕ ਤਰਫੀ ਜਿੱਤ ਪ੍ਰਾਪਤ ਕਰਕੇ ਆਪਾਂ ਜਿਹੜਾ ਹਾਥੀ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣ ਦਾ ਹੀ ਖੇਚਲ ਕਰਾਂਗੇ ਔਰ ਕੋਸ਼ਿਸ਼ਾਂ ਜਿਹੜੀਆਂ ਸਾਡੀਆਂ ਨਿਰੰਤਰ ਜਾਰੀ ਰਹਿਣਗੀਆਂ। ਜੈ ਭੀਮ, ਜੈ ਭਾਰਤ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ,
ਜੈ ਭਾਰਤ। ਬੀਬੀਆਂ, ਭੈਣਾਂ ਔਰ ਜਿੰਨੇ ਵੀ ਸਾਥੀ ਇੱਥੇ ਪਹੁੰਚੇ ਆ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਪਹਿਲੀ ਤਰੀਕ ਨੂੰ ਹਾਥੀ ਵਾਲਾ ਬਟਨ ਦਬਾ ਕੇ ਸਾਥੀਓ ਗੜ੍ਹੀ ਸਾਹਿਬ ਨੂੰ ਕਾਮਯਾਬ ਕਰੋ, ਤਾਂ ਕਿ ਉਹਨਾਂ ਦੀ ਕਾਮਯਾਬੀ ਤੁਹਾਡੀ ਹੀ ਕਾਮਯਾਬੀ। ਜੈ ਭੀਮ, ਜੈ ਭਾਰਤ।